ਇਹਦੀ ਫੈਮਿਲੀ ਬਾਰੇ ਕੁਝ ਪਤਾ ਲੱਗਦੇ ਵੀ ਆਪਾਂ ਨੂੰ ਇਹਦੇ ਮੰਮੀ ਪਾਪਾ ਵੀ ਹੋ ਸਕਦਾ ਲੱਭਦੇ ਹੋਣ ਤੜਫਦੇ ਫਿਰਦੇ ਹੋਣ ਤੇ ਇਹਦਾ ਮਸੂਮ ਜਿਹਾ ਚਿਹਰਾ ਤੇ ਇੱਕ ਇਹਦੀ ਜਿਹੜੀ ਸਜੀ ਸਜੀ ਅੱਖਾਂ ਉਹਦੇ ਉੱਪਰ ਛੱਟ ਦਾ ਨਿਸ਼ਾਨ ਆ ਕਾਫੀ ਵੱਡਾ ਇੱਥੇ ਇਹ ਕੋਈ ਜਨਮ ਤੋਂ ਜਾਂ ਬਚਪਨ ਤੋਂ ਹੀ ਆ ਤੇ ਜੇ ਕੋਈ ਪਹਿਚਾਣ ਦਾ ਤਾਂ ਜ਼ਰੂਰ ਸੰਪਰਕ ਕਰੇ मम्मा का नाम नाम तुम्हारा तुम्हारा क्या? भाई है? फोटो रहे नहीं नहीं तुम्हारा भाई का नाम है सुंदर फोटो बनाएंगे वो बनाएंगे बहुत बढ़िया आपको बना के देंगे घूमेंगे चॉकलेट देते हैं पहले तुम ये बताओ तुम्हारे भाई का नाम क्या है आई टी तिवारी mm -hmm. अच्छा तुम्हारी बहन का नाम क्या है तुम्हारी दीदी का नाम दीदी का नाम दीदी हिंदू तिवारी पापा क्या काम करते हैं खाना बनाते हैं मीट मछली बनाते हैं क्या बनाते हैं मीट मछली मम्मी क्या काम, mm. काम करती mm. है मम्मी क्या काम करती है खाना बनाती है खाना बनाती मम्मी ओके कहा से यूपी में हो बिहार से हो उधर उधर कहाँ

हेलो है हाँ, बोलो बात करो अपनी मम्मी से से मम्मी बात बात कर का मत कर लो ना है नहीं। नहीं, नहीं, बोल नहीं नहीं रहे एक ऐसी आप कहां पे हो पूछो नोधिया में आप कहाँ पे हो होता हूँ आप मम्मा से पूछो वहां कहाँ पे हो तुम घर मां कहाँ पे होगा क्या नाम मोहल्ले का इधर घर है मोहल्ले का नाम मोहल्ले का नाम क्या है करना कट गया मोहल्ले का नाम क्या है मोहल्ले का आई टी तिवारी आई टी तिवारी तुम्हारे पिताजी का नाम है ना ये कौन है बैठा है जी कौन बैठा है तो कौन है जी इसका नाम क्या है नाम है क्या नाम है इसका ना अपना नामजुन अर्जुन तिवारी तिवारी हाँ जी कौन है लड़का अरे ये लड़का कौन है पीछे तो बना है इस लड़के के पापा का नाम क्या है हवाई ज्यादा देखो न कहा जहाज है जिया? जहाज है जी जी जहाज, जहाज है जहाँ जहाज है ये कहा जा रहे हैं ये कौन है वो कौन है? तो है जहाज कहाँ पे नहीं? है जहाज कहाँ पे है ये बड़ा जहाज जहाजार कहाँ इस इस लड़के के पिताजी का नाम क्या है तिवारी तो तुम्हारा नाम क्या है तिवारी नाम है तुम्हारा नाम आई तिवारी अंकुर तिवारी कौन है मुनीशनाम है और तुम्हारी मम्मी का नाम क्या है मुतिबारी हैं मम्मी का नाम क्या है मम्मी का मुनीश दिखा दे अरे घर दिखा दे ना जी देखो पुलिस वाला भाई भी है कारा कारा कहीं बैठने नहीं घर जाओ जाओगे नहीं जाऊंगा नहीं जाऊंगा घूमने जाऊंगा घूमने जाओगे पापा मारते हैं तेरे को नहीं मारते हैं मम्मी मारती है ये क्या मारती है मम्मी मारती है हेजा हे हेजा मारती है हां हेजा कौन है हेजा मारती कौन है हेजा घर है भाई गुरु जी का खालसा भाई गुरु जी की फतेह जी आज एक ये छोटा सा बच्चा जो स्क्रीन पे देख रहे हो चेहरा तो अभी इसका ब्लर किया हुआ है पर ये दी ਛੋਟੀ ਜੀ ਫੋਟੋ ਲਾਈ ਹੋਈ ਹੈ ਉੱਪਰ ਨਾਲ ਇਹਨੂੰ ਪਹਿਚਾਣਿਓ ਜਰੂਰ ਇਹ ਬੱਚਾ ਆਪਣੇ ਮਾਂ-ਬਾਪ ਤੋਂ ਵਿਛੜ ਗਿਆ ਹਿੰਦੀ ਬੋਲਦਾ ਬੱਚਾ ਦੇ ਬੱਚੇ ਤਾਂ ਸਭ ਦੇ ਸਾਂਝੇ ਹੁੰਦੇ ਆ ਭਾਈ ਰੱਬ ਰੂਪੀ ਆ ਪਰ ਆਪਣਾ ਐਡਰੈਸ ਆਪਣਾ ਨਾਮ ਆਪਣਾ ਪਤਾ ਕੋਈ ਫੋਨ ਨੰਬਰ ਕੁਝ ਵੀ ਦੱਸਣ ਦੇ ਕਾਬਲ ਨਹੀਂ ਹੈਗਾ ਸ਼ੁਕਰੀਆ ਕਰਦੇ ਆ ਤਰਤਾਰ ਭਜਨ ਸਿੰਘ ਜੀ ਡਿਊਟੀ ਆਫਸਰ ਸੀ ਇਹਨਾਂ ਨੂੰ ਪਰਸੋਂ ਮਿਲੇ ਜੀ ਇਹ 2 ਨੂੰ ਮਿਲੇ ਸੀ ਹੈ 2 ਤਰੀਕ 2 ਤਰੀਕ ਨੂੰ ਮਿਲਿਆ ਜੀ ਤੇ ਅੱਜ 6 ਤਰੀਕ ਹੋ ਗਈ ਆ 4 ਦਿਨਾਂ ਤੋਂ ਇਹਨਾਂ ਨੇ ਬੱਚੇ ਦਾ ਘਰ ਲੱਭਣ ਲਈ ਪੂਰੀ ਕੋਸ਼ਿਸ਼ ਕੀਤੀ ਉੱਥੇ ਜਿੱਥੋਂ ਮਿਲਿਆ ਸੀ ਸ਼ਿਮਲਾਪੁਰੀ ਇਲਾਕੇ 'ਚੋਂ ਮੱਗਰ ਦੀ ਚੱਕੀ ਦੇ ਕੋਲੋਂ ਪਾਰਕ 'ਚੋਂ ਉੱਥੇ ਵੀ ਨੇੜੇ-ਤੇੜੇ ਗਲੀਆਂ 'ਚ ਲੱਭਿਆ ਫਿਰ ਵਾਇਰਲਸ ਕੀਤੀ ਪੰਜਾਬ ਲੈਵਲ ਤੇ ਵੀ ਡਿਸਟ੍ਰਿਕਟ ਲੈਵਲ ਤੇ ਵੀ ਤੇ ਸਿਟੀ ਲੈਵਲ ਤੇ ਵੀ ਪਰ ਇਸ ਬੱਚੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਮਿਲੇਗੀ ਫਿਰ ਚਾਈਲਡ ਵੈਲਫੇਅਰ ਬੱਲੀਓ ਇਸ ਬੱਚੇ ਨੂੰ ਸਾਡੇ ਕੋਲੇ ਇੱਥੇ ਸੁਪਨਿਆਂ ਦੇ ਘਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਬਾਲ ਘਰ ਦੇ ਵਿੱਚ ਸ਼ਿਫਟ ਕੀਤਾ ਗਿਆ ਵਾ ਤੇ ਇਹ ਦੋਨੋਂ ਮੁਲਾਜ਼ਮ ਵੀ ਜੀ ਤੁਹਾਡਾ ਕੀ ਨਾਮ ਗੁਰਜਿੰਦਰ ਸਿੰਘ ਤੇ ਹਰਪਜਨ ਸਿੰਘ ਜੀ ਇਸ ਬੱਚੇ ਨੂੰ ਇੱਥੇ ਸਾਡੇ ਸਪੁਰਦ ਕਰਨ ਆਏ ਨੇ ਤੇ ਤੁਸੀਂ ਪਲੀਜ਼ ਸਾਰੇ ਕੋਸ਼ਿਸ਼ ਕਰਿਓ ਇਸ ਬੱਚੇ ਦਾ ਆਪਾਂ ਘਰ ਪਰਿਵਾਰ ਲੱਭ ਲਈਏ ਕੋਈ ਇਹਦੀ ਫੈਮਿਲੀ ਬਾਰੇ ਕੁਝ ਪਤਾ ਲੱਗ ਜੇ ਵੀ ਆਪਾਂ ਨੂੰ ਇਹਦੇ ਮੰਮੀ ਪਾਪਾ ਵੀ ਹੋ ਸਕਦਾ ਲੱਭਦੇ ਹੋਣ ਤੜਫਦੇ ਫਿਰਦੇ ਹੋਣ ਹੋ ਸਕਦਾ ਮਾਂ ਵਿਚਾਰੀ ਪਿਛਲੇ ਕਈ ਦਿਨਾਂ ਤੋਂ ਆਪਣੇ ਸੋਨੇ ਵਰਗੇ ਪੁੱਤ ਨੂੰ ਮਿਲਣ ਲਈ ਤਰਸਦੀ ਹੋਵੇ ਸਾਡੇ ਸਕਰੀਨ ਦੇ ਉੱਪਰ ਨੰਬਰ ਸ਼ੇਅਰ ਕੀਤੇ ਹੋਏ ਨੇ ਜੇ ਕੋਈ ਪਹਿਚਾਣਦਾ ਇਸ ਬੱਚੇ ਨੂੰ ਤਾਂ ਪਲੀਜ਼ ਸਾਡੇ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਸਾਨੂੰ ਦੱਸਿਓ ਵੀ ਜੇ ਤੁਸੀਂ ਨਹੀਂ ਪਹਿਚਾਣਦੇ ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਸ਼ਾਇਦ ਤੁਹਾਡੇ ਸ਼ੇਅਰ ਕੀਤੀ ਵੀਡੀਓ ਕਿਸੇ ਐਸੇ ਇਨਸਾਨ ਤੱਕਰ ਪਹੁੰਚ ਜਵੇ ਜਿਹੜਾ ਇਸ ਬੱਚੇ ਨੂੰ ਜਾਣਦਾ ਹੋਵੇ ਜਿੰਨਾ ਕੇ ਬੋਲਦਾ ਹਿੰਦੂ ਤਵਾੜੀ ਦੱਸ ਰਿਹਾ ਇੱਕ ਇੱਕ ਇਹ ਦੱਸ ਰਿਹਾ ਅਰਜੁਨ ਤਵਾੜੀ ਅਰਜੁਨ ਤਵਾੜੀ ਦੱਸ ਰਿਹਾ ਇਹ ਦੋ ਨਾਂ ਹੀ ਚਾਹੇ ਇਹ ਤੋਂ ਪੁੱਛ ਲਈਏ ਇਹਦਾ ਨਾਮ ਮਾਂ ਦਾ ਨਾਮ ਪਿਤਾਈ ਦਾ ਨਾਮ ਦਾਦਾ-ਦਾਦੀ ਦਾ ਨਾਮ ਭੈਣ ਭਰਾ ਦਾ ਨਾਮ ਇਹੀ ਦੋ ਨਾਮ ਹੀ ਲੈ ਰਿਆ ਤੇ ਬੱਚਾ ਦਾਦਾਵੇਂ ਮੰਦਰ ਜਾਂਦਾ ਮੈਂ ਕਿ ਹਿੰਦੂ ਕਮਿਊਨਿਟੀ ਤੋਂ ਬਿਲੋਂਗ ਕਰਦਾ ਵਾ ਤੇ ਬੱਚਾ ਹਿੰਦੀ ਬੋਲਦਾ ਇਸ ਤੋਂ ਆਪਾਂ ਅੰਦਾਜ਼ਾ ਲਾ ਸਕਦੇ ਆ ਕਿ ਹੋ ਸਕਦਾ ਕੋਈ ਪ੍ਰਵਾਸੀ ਭਰਾ ਸਾਡਾ ਇੱਥੇ ਕੰਮ ਕਰਨ ਆਇਆ ਹੋਵੇ ਜੁਪੀ ਜਬ ਵਿਹਾਰ ਤੋਂ ਕਿਤੋਂ ਉਸ ਸਾਈਡ ਤੋਂ ਤੇ ਉਹ ਮਜ਼ਦੂਰੀਕਰ ਨਿਕਲ ਗਏ ਹੁਣ ਮਾਂ ਪਿਓ ਤੇ ਇਹ ਕਰੋ ਇਧਰ ਉਧਰ ਹੋ ਗਿਆ ਹੋਵੇ ਪਰ ਇਹਦੇ ਪਾਏ ਹੋਏ ਕੱਪੜੇ ਆ ਜਿਹੜੇ ਆ ਜੀਨ ਤੇ ਆ ਟੀ-ਸ਼ਰਟ ਇਹ ਉਹੀ ਆ ਜਿਹੜੇ ਕੱਪੜਿਆਂ ਚ ਮਿਲਿਆ ਸੀ ਇਹਨਾਂ ਇਹਦੇ ਵਿੱਚ ਜੇਬਾਂ ਚੋ ਵੀ ਕੁਝ ਨਹੀਂ ਮਿਲਿਆ ਹਨਾ ਇਹਨਾਂ ਦੀ ਜੇਬਾਂ ਚੋ ਵੀ ਕੋਈ ਆਈਡੈਂਟੀਫਿਕੇਸ਼ਨ ਨਹੀਂ ਮਿਲੀ ਮੱਝ ਗਿਆ ਤੇ ਫੁੱਟਿਆ ਤੇ ਇਹਦੇ ਪੈਰ ਬੱਚੇ ਦੇ ਇਦਾਂ ਨੰਗੇ ਹੀ ਸੀਗੇ ਕਿਉਂਕਿ ਐਕਚੁਅਲ ਕੰਡੀਸ਼ਨ ਚ ਰੱਖਿਆ ਜਿਹੜੀ ਕੰਡੀਸ਼ਨ ਚ ਮਿਲਿਆ ਸੀ ਅਸੀਂ ਚਾਹੁੰਦੇ ਸੀ ਸੰਗਤ ਇਕ ਕਰ ਅਸੀਂ ਉਦਾਂ ਹੀ ਇਹ ਬੱਚੇ ਨੂੰ ਲੈ ਕੇ ਜਾਈਏ ਤੇ ਇਹਦਾ ਮਸੂਮ ਜਿਹਾ ਚਿਹਰਾ ਤੇ ਇੱਕ ਇਹਦੀ ਜਿਹੜੀ ਸਜੀ ਸਜੀ ਅੱਖਾਂ ਉਹਦੇ ਉੱਪਰ ਛੱਟ ਦਾ ਨਿਸ਼ਾਨ ਆ ਕਾਫੀ ਵੱਡਾ ਇੱਥੇ ਇਹ ਕੋਈ ਜਨਮ ਤੋਂ ਜਾਂ ਬਚਪਨ ਤੋਂ ਹੀ ਆ ਤੇ ਜੇ ਕੋਈ ਪਹਿਚਾਣ ਦਾ ਤਾਂ ਜਰੂਰ ਸੰਪਰਕ ਕਰੇ ਤਾਂ ਜੋ ਜਿਹੜੀ ਇਹਨਾਂ ਵੀਰਾਂ ਨੇ ਮਿਹਨਤ ਕੀਤੀ ਆ ਜਿਹੜਾ ਅਪਰਾਲਾ ਕੀਤਾ ਇੱਥੇ ਤਿੱਕਰ ਲੈ ਕੇ ਆਏ ਨੇ ਪਿਛਲੇ 4 ਦਿਨਾਂ ਤੋਂ ਇਸ ਬੱਚੇ ਨੂੰ ਸੰਭਾਲ ਰਹੇ ਨੇ ਉਹ ਸਫਲ ਹੋ ਸਕੇ ਵਾਹਿਗੁਰੂ ਕਿਰਪਾ ਕਰਨ ਉਹ ਉਹ ਵਾਲੇ ਮਾਪੇ ਨਾ ਹੋਣ ਜਿਨ੍ਹਾਂ ਨੇ ਜਾਣ ਬੁੱਝ ਕੇ ਛੱਡਿਆ ਹੋਵੇ ਉਹ ਅੱਲਾਹ ਹੋ ਰਾਮ ਉਹ ਵਾਹਿਗੁਰੂ ਉਹ ਭਗਵਾਨ ਕਿਰਪਾ ਕਰਨ ਉਹ ਉਹ ਮਾਪੇ ਹੋਣ ਜਿਹੜੇ ਨੂੰ ਲੱਭਦੇ ਫਿਰਦੇ ਹੁਣ ਕਿਉਂਕਿ ਐਦਾਂ ਦੇ ਰੱਬ ਘਰੋ ਘਰੀ ਨਹੀਂ ਜੰਮਦੇ ਤਾਂ ਗਾਂਆਂ ਦੇ ਘਰਾਂ ਹੀ ਜਨਮ ਹੁੰਦਾ ਐਦਾਂ ਦੇ ਬੱਚਿਆਂ ਦਾ ਜਿਨ੍ਹਾਂ ਨੂੰ ਨਾ ਫਰੇਵ ਕਰਨਾ ਆਉਂਦਾ ਨਾ ਪਾਪ ਨਾ ਚੁਗਲੀ ਨਾ ਝੂਠ ਨਾ ਚੋਰੀ ਨਾ ਚਕਾਰੀ ਇਹ ਬੰ ਬੱਚੇ ਸੁਦੇ ਰੱਬ ਨੇ ਸਾਡੇ ਪਰਿਵਾਰ ਦੇ ਵਿੱਚ ਬਹੁਤ ਸਾਰੇ ਬੱਚੇ ਨੇ ਅੱਜ ਵੀ ਐਦਾਂ ਦੇ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗਿਆ ਵੀ ਉਹ ਕੌਣ ਨੇ ਕਈ ਇਦਾਂ ਦੇ ਬੱਚੇ ਵੀ ਨੇ ਜਿਨ੍ਹਾਂ ਦਾ ਪਤਾ ਲੱਗ ਗਿਆ ਕੌਣ ਨੇ ਘਰ ਵੀ ਲੱਭ ਲੈ ਗਏ ਚੰਗੇ ਅਹੁਦਿਆਂ ਤੇ ਮਾਪਿਓ ਡਾਕਟਰ ਨੇ ਪਰ ਉਹ ਕਹਿੰਦੇ ਵੀ ਅਸੀਂ ਤਾਂ ਆਪ ਹੀ ਛੱਡਿਆ ਸੀ ਜਾਣ ਪੁੱਜ ਕੇ ਤੁਸੀਂ ਰੱਖ ਲੋਣ ਅਸੀਂ ਨਹੀਂ ਰੱਖ ਸਕਦੇ ਐਸੇ ਵੀ ਮਾਪੇ ਬੈਠੇ ਨੇ ਅਰਦਾਸ ਕਰਿਓ ਇਸ ਬੱਚੇ ਦੇ ਮਾਪੇ ਇਦਾਂ ਦੇ ਨਾ ਹੋਣ ਉਹ ਇਸ ਬੱਚੇ ਨੂੰ ਆਪਣੇ ਛਾਤੀ 'ਚ ਲਾਉਣ ਬੱਚੇ ਦੀ ਇਹ ਸੰਭਾਲ ਕਰਨ ਸੇਵਾ ਕਰਨ ਵਾਲੇ ਮਾਪੇ ਬਹੁਤ ਬਹੁਤ ਧੰਨਵਾਦ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ